ਸਤਿ ਸ਼੍ਰੀ ਅਕਾਲ ਜੀ ਦੋਸਤੋ, ਜਿਵੇਂ ਲਗਾਤਾਰ ਤੁਸੀਂ ਦੇਖ ਰਹੇ ਹੋ ਕੁੰਬੜਾ ਪਿੰਡ ਦੇ ਕੋਲੇ ਯਾਨੀ ਕਿ ਏਅਰਪੋਰਟ ਰੋਡ ਬੰਦ ਪਿਆ ਹੈ। ਰਾਤਾਂ ਦੂਜੀ ਦੂਜੀ ਰਾਤ ਲੰਘਣ ਵਾਲੀ ਹੋ ਗਈ, ਪਰ ਉਹਦੇ ਨਾਲ ਹੀ ਦੇਖਿਆ ਜਾਵੇ ਧਰਨਾ ਚੱਕਿਆ ਨਹੀਂ ਗਿਆ। ਸਭ ਤੋਂ ਜ਼ਿਆਦਾ ਖਬਰ ਜਿਹੜੀ ਫੈਲ ਰਹੀ ਹੈ ਕਿ ਪੰਜਾਬੀ ਨੂੰ ਪ੍ਰਵਾਸੀ ਨੇ ਹੈ ਜਿਹੜਾ ਮੌਤ ਦੇ ਘਾਟ ਉਤਾਰਤਾ। ਇੱਕ ਮੁੰਡਾ ਨਾਜ਼ੁਕ ਹਾਲਤ 'ਚ ਪਿਆ ਤੇ ਦੂਜੇ ਦੀ ਗੱਲ ਕੀਤੀ ਜਾਵੇ ਤਾਂ ਉਹਦੀ ਡੈੱਡ ਬੋਡੀ ਸੜਕ ਤੇ ਪਈ ਹੈ। ਹਾਲਾਂਕਿ ਡੈੱਡ ਬੋਡੀ ਦੀ ਜਿਸ ਕਦਰ ਬੇਕਦਰੀ ਹੋ ਰਹੀ ਹੈ, ਉਹਦੇ ਨਾਲ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜਿਹੜਾ ਇਸ ਦੇ ਵਿੱਚ ਮੁੱਦਾ ਬਣ ਰਿਹਾ ਹੈ, ਮੁੱਦਾ ਕੀ ਬਣ ਰਿਹਾ ਹੈ ਕਿ ਇੱਕ ਪ੍ਰਵਾਸੀ ਨੇ ਜਾਂ ਕਹੀਏ ਕਿ ਕਈ ਪ੍ਰਵਾਸੀਆਂ ਨੇ ਇਕੱਠੇ ਹੋ ਕੇ ਪੰਜਾਬੀ ਨੂੰ ਹੈ ਮੌਤ ਦੇ ਘਾਟ ਉਤਾਰਤਾ। ਪਰ ਗੱਲ ਇਹ ਹੈ ਵੀ ਸੋਸ਼ਲ ਮੀਡੀਆ ਤੇ ਲਗਾਤਾਰ ਜਿਸ ਤਰ੍ਹਾਂ ਦੀ ਵਰਡਿੰਗ ਯੂਜ਼ ਹੋ ਰਹੀ ਆ, ਇਹਦੇ ਆਖਰ ਮਾਇਨੇ ਕੀ ਨੇ? ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ ਕਿ ਵੱਡੀ ਸਮੱਸਿਆ ਪ੍ਰਵਾਸੀ ਲੋਕ ਬਣ ਚੁੱਕੇ ਨੇ। ਮੈਂ ਖੁਦ ਇਸ ਮਸਲੇ ਨੂੰ ਲੈ ਕੇ ਕਈ ਵਾਰੀ ਜੇ ਕਹੀਏ ਰੌਲਾ ਪਾ ਚੁੱਕੇ ਹਾਂ। ਰੌਲੇ ਤੋਂ ਭਾਵ ਇਹ ਕਿ ਗੱਲ ਕੰਨੀ ਖੁੱਲੀ ਜਾਵੇ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਆਖਰ ਫੈਸਲੇ ਲੈਣੇ ਨੇ। ਹੁਣ ਗੱਲ ਇਹ ਹੈ ਵੀ ਸੰਵਿਧਾਨ ਦਾ ਹਵਾਲਾ ਦਿੱਤਾ ਜਾਂਦਾ, ਕਈ ਜਗ੍ਹਾ ਦੇ ਉੱਤੇ ਕਿਹਾ ਜਾਂਦਾ ਕਿ ਆਖਰ ਇਹਦੇ ਨਾਲ ਅਸੀਂ ਰੋਕ ਨਹੀਂ ਸਕਦੇ, ਸਰਕਾਰਾਂ ਵਿਫਲ ਦਿਖਾਈ ਦਿੰਦੀਆਂ ਨੇ। ਵਿਰੋਧੀ ਧਿਰ ਦੇ ਆਗੂ ਕਈ ਵਾਰ ਰੌਲਾ ਪਾਏ ਪਾ ਚੁੱਕੇ ਨੇ, ਸੁਖਪਾਲ ਖਹਿਰਾ ਬਿੱਲ ਵੀ ਲੈ ਕੇ ਆਏ ਸੀਗੇ। ਪਰ ਗੱਲ ਤਾਂ ਇਹ ਹੈ ਵੀ ਜਦ ਸੰਵਿਧਾਨਕ ਤੌਰ ਦੇ ਉੱਤੇ ਦੇਖਿਆ ਜਾਵੇ ਤਾਂ ਕੋਰਟਾਂ ਦੇ ਵਿੱਚ ਜਾ ਕੇ ਇਹ ਚੀਜ਼ ਬਹੁਤਾ ਚੱਲਦੀ ਨਹੀਂ। ਪਰ ਹੁਣ ਗੱਲ ਇਹ ਹੈ ਵੀ ਇਹਨਾਂ ਲੋਕਾਂ ਦੀ ਗਿਣਤੀ ਇੰਨੀ ਵੱਡੀ ਤਾਦਾਦ 'ਚ ਵੱਧ ਕਿਵੇਂ ਗਈ? ਚਿੰਤਾ ਦਾ ਵਿਸ਼ਾ ਜ਼ਰੂਰ ਹੈ, ਪਰ ਜਿਹੜੇ ਹਾਲਾਤ ਸੋਸ਼ਲ ਮੀਡੀਆ ਤੇ ਇਸ ਟਾਈਮ ਚੱਲ ਰਹੇ ਨੇ ਕਿ ਪੰਜਾਬੀ ਪੰਜਾਬੀ ਨੂੰ ਇਹ ਜਿਹੜਾ ਸ਼ਿਕਾਰ ਬਣਾ ਲਿਆ ਜੀ ਇੰਨੇ ਲੋਕਾਂ ਨੇ, ਪ੍ਰਵਾਸੀਆਂ ਨੇ ਇਕੱਠੇ ਹੋ ਕੇ, ਇਹਦੇ ਵਿੱਚ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਕੌਣ ਲੋਕ ਨੇ ਜਾਂ ਕੌਣ ਆਖਰਕਾਰ ਕਿਉਂ ਇੱਕ ਵਿਊਵਰਸ਼ਿਪ ਦੇ ਪਿੱਛੇ ਜੇ ਦੇਖਿਆ ਜਾਵੇ ਤਾਂ ਲਗਾਤਾਰ ਸੋਸ਼ਲ ਮੀਡੀਆ ਤੇ ਪ੍ਰਚਾਰਿਆ ਜਾ ਰਿਹਾ ਹੈ ਕਿ ਲਗਾਤਾਰ ਜੇ ਦੇਖੀਏ ਤਾਂ ਪ੍ਰਵਾਸੀਆਂ ਨੇ ਜੀ ਪੰਜਾਬੀਆਂ ਕਰਤਾ, ਪ੍ਰਵਾਸੀਆਂ ਨੇ ਪੰਜਾਬੀ ਮਾਰਤਾ। ਨੋ ਡਾਊਟ ਪ੍ਰਵਾਸੀਆਂ ਨੇ ਪੰਜਾਬੀ ਮਾਰਿਆ, ਇਹਦੇ 'ਚ ਵੀ ਕੋਈ ਦੋ ਰਾਏ ਨਹੀਂ, ਕਿਉਂਕਿ ਜੇ ਦੇਖਿਆ ਜਾਵੇ ਹਾਲਾਤ ਨੇ ਜਿਹੜੇ ਸਭ ਦੇ ਸਾਹਮਣੇ ਨੇ। ਲਗਾਤਾਰ ਧਰਨੇ ਦੇ ਉੱਤੇ ਐਸਐਸਪੀ ਤੋਂ ਲੈ ਕੇ ਐਮਐਲਏ ਤੋਂ ਲੈ ਕੇ ਤਮਾਮ ਸੀਨੀਅਰ ਲੋਕ ਪਹੁੰਚੇ ਨੇ, ਪੰਜਾਬ ਦੇ ਚਿੰਤਕ ਵੀ ਪਹੁੰਚੇ ਨੇ ਜਿਹੜੇ ਕਿੰਤੂ ਪਰੰਤੂ ਕਰ ਰਹੇ ਨੇ। ਪਰ ਇਹ ਕਿਹੜਾ ਹਾਲਾਤ ਨੇ ਕਿ ਅਸੀਂ ਪ੍ਰਵਾਸੀ ਪ੍ਰਵਾਸੀ ਪੰਜਾਬੀਆਂ ਦੀ ਜਿਹੜੀ ਲੜਾਈ ਜਿਸ ਤਰ੍ਹਾਂ ਦੇ ਨਾਲ ਵਧਾਉਣ ਦੀ ਕੋਸ਼ਿਸ਼ ਮੈਂ ਤਾਂ ਕਹੂੰਗਾ ਇਹ ਹੋ ਰਹੀ ਹੈ, ਜਿਸ ਤਰ੍ਹਾਂ ਦੇ ਨਾਲ ਲਗਾਤਾਰ ਇਹ ਮੁੱਦਾ ਚੱਲ ਰਿਹਾ ਹੈ। ਸਭ ਤੋਂ ਵੱਡਾ ਜ਼ਿੰਮੇਦਾਰ ਸੋਸ਼ਲ ਮੀਡੀਆ ਦੇ ਉਹ ਲੋਕ ਜਿਹੜੇ ਧੜੱਲੇ ਦੇ ਨਾਲ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤ ਰਹੇ ਨੇ, ਪਰ ਉਹਨਾਂ ਨੂੰ ਰੋਕਣ ਵਾਲਾ ਕੋਈ ਨਹੀਂ। ਪਰ ਸਵਾਲ ਇਹ ਵੀ ਖੜਾ ਹੁੰਦਾ ਹੈ, ਮੈਂ ਇਸ ਹੱਕ 'ਚ ਨਹੀਂ ਹੈਗਾ ਵੀ ਕੀ ਪ੍ਰਵਾਸੀਆਂ ਦੀ ਗਿਣਤੀ ਉਰੇ ਵਧੇ ਤੇ ਪ੍ਰਵਾਸੀ ਇਕੱਲੇ, ਕਿਉਂਕਿ ਯੂਪੀ ਬਿਹਾਰ ਦੇ ਲੋਕ ਨਹੀਂ ਹੈ। ਪ੍ਰਵਾਸੀਆਂ ਦੇ ਵਿੱਚ ਯੂਪੀ ਬਿਹਾਰ ਦੇ ਨਾਲ ਨਾਲ ਕਈ ਅਜਿਹੀਆਂ ਸਟੇਟਾਂ ਨੇ ਪਹਾੜਾਂ ਦੀਆਂ ਜਿਹੜੀਆਂ ਉਰੇ ਲਗਾਤਾਰ ਵਧ ਰਹੀਆਂ ਨੇ, ਉਹਨਾਂ ਤੋਂ ਤੁਹਾਨੂੰ ਸਮੱਸਿਆ ਸ਼ਾਇਦ ਨਹੀਂ ਜਾਪਦੀ ਹੋਣੀ ਹੈ। ਪਰ ਗੱਲ ਇਹ ਵੀ ਹੈ ਕਿ ਆਖਰ ਜਦ ਇਹਨਾਂ ਦੀ ਇੰਨੀ ਵੱਡੀ ਗਿਣਤੀ, ਆਧਾਰ ਕਾਰਡ, ਵੋਟਰ ਕਾਰਡ ਬਣ ਗਏ, ਸਰਪੰਚੀ ਵੇਲੇ ਅਸੀਂ ਦੇਖਿਆ ਕਿੱਡੀ ਸਮੱਸਿਆ ਖੜੀ ਹੋ ਗਈ, ਅਸੀਂ ਜਾਗਣ ਨੂੰ ਫਿਰ ਵੀ ਤਿਆਰ ਨਹੀਂ। ਰੌਲਾ ਹੁਣ ਇੱਥੇ ਤੱਕ ਹੀ ਸੀਮਤ ਰਹੂਗਾ ਕਿ ਦੇਖੋ ਜੀ ਪ੍ਰਵਾਸੀਆਂ ਨੇ ਪੰਜਾਬੀ ਮਾਰਤਾ। ਬਹੁਤ ਸਾਰੇ ਲੋਕ ਇਸ ਚੀਜ਼ ਨੂੰ ਲੈ ਕੇ ਸਵਾਲ ਖੜੇ ਕਰਨਗੇ, ਫਿਰ ਕਈ ਦਿਨਾਂ ਬਾਅਦ ਮਾਮਲਾ ਠੰਡਾ ਪੈ ਜਾਊਗਾ। ਪਰ ਗੱਲ ਇਹ ਹੈ ਵੀ ਪ੍ਰਵਾਸੀ ਪੰਜਾਬੀਆਂ ਦੀ ਲੜਾਈ ਕਿਉਂ ਕਰਾਉਣਾ ਚਾਹੁੰਦੇ ਹੋ? ਇਹ ਤਾਂ ਸਮੱਸਿਆ ਵਧਣੀ ਸੀ, ਵੱਧ ਗਈ, ਤੇ ਆਏ ਲੜਾਈ ਭਗੜੇ ਨਾਲ ਜਾਂ ਬਿਆਨਬਾਜ਼ੀਆਂ ਦੇ ਨਾਲ ਇਹ ਸਮੱਸਿਆ ਹੱਲ ਹੋਣ ਵਾਲੀ ਨਹੀਂ ਹੈਗੀ। ਇਹਦੇ ਵਾਸਤੇ ਸਪੈਸ਼ਲੀ ਚਿੰਤਨ ਦੀ ਲੋੜ ਹੈ ਤੇ ਇਹਦੇ ਤੇ ਹੱਲ ਕੱਢਣ ਦੀ ਲੋੜ ਹੈ। ਪਰ ਗੱਲ ਇਹ ਹੈ ਵੀ ਜਿਹੜੇ ਹਾਲਾਤ ਸਾਡੇ ਸੋਸ਼ਲ ਮੀਡੀਆ ਦੇ ਅੱਜ ਬਣੇ ਹੋਏ ਨੇ, ਉਹਨਾਂ ਦੇ ਵਿੱਚ ਅਸੀਂ ਜਤਾ ਕੀ ਰਹੇ ਹਾਂ? ਰੋਕਣ ਵਾਲਾ ਕਿਉਂ ਨਹੀਂ ਕੋਈ ਰੋਕ ਰਿਹਾ ਇਹਨਾਂ ਨੂੰ? ਕਿਉਂ ਕਿ ਆਖਰਕਾਰ ਜੇ ਕਹੀਏ ਅਥਾਰਟੀਜ਼ ਇਹ ਗੱਲ ਨਹੀਂ ਜਾਂਚ ਰਹੀਆਂ ਕਿ ਲਗਾਤਾਰ ਇਸ ਚੀਜ਼ ਨੂੰ ਲੈ ਕੇ ਰੌਲਾ ਪਾਇਆ ਜਾ ਰਿਹਾ ਤੇ ਇਹਦੇ ਸਿੱਟੇ ਬੜੇ ਭਿਆਨਕ ਹੋ ਸਕਦੇ ਨੇਗੇ। ਹੁਣ ਲਗਾਤਾਰ ਜੇ ਕਹੀਏ ਕਿ ਇਸ ਗੱਲ ਨੂੰ ਲੈ ਕੇ ਪ੍ਰਚਾਰਿਆ ਜਾ ਰਿਹਾ, ਹੋ ਸਕਦਾ ਮੈਂ ਵੀ ਉਸ ਥਾਂ ਤੇ ਖੜ ਕੇ ਕਹਾਂ ਜੀ ਦੇਖੋ ਪ੍ਰਵਾਸੀਆਂ ਨੇ ਪੰਜਾਬੀ ਮਾਰਤਾ, ਪਰ ਇਹ ਗੱਲ ਕਿੱਥੇ ਤੱਕ ਸਹੀ ਹੈ? ਅਪਰਾਧ ਚਾਹੇ ਕੋਈ ਵੀ ਕਰਦਾ ਹੋਵੇ, ਜਿਵੇਂ ਆਮ ਤੌਰ ਤੇ ਕਹਿੰਦੇ ਹੁੰਦੇ ਨੇ ਵੀ ਜੇ ਕੋਈ ਬੰਦਾ ਕਿਸੇ ਨਾਲ ਗਲਤ ਕਰਦਾ ਤਾਂ ਉਹ ਧਰਮ ਜਾਤ ਨਹੀਂ ਦੇਖੀ ਜਾਂਦੀ, ਉਹ ਗਲਤ ਗਲਤ ਹੀ ਹੁੰਦਾ। ਇਸੇ ਤਰ੍ਹਾਂ ਦੇ ਨਾਲ ਜਿਹੜਾ ਜੁਰਮ ਉਹਨਾਂ ਮੁੰਡਿਆਂ ਨੇ ਕਰਿਆ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਸਮਾਰ ਕੇ ਉਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ ਹੈ ਤਾਂ ਕਿ ਅੱਗੇ ਨੂੰ ਕੋਈ ਇਸ ਤਰ੍ਹਾਂ ਦੀ ਹਰਕਤ ਨਾ ਕਰੇ। ਪਰ ਗੱਲ ਇਹ 'ਚ ਪ੍ਰਵਾਸੀ ਪੰਜਾਬੀਆਂ ਦੇ ਮਸਲੇ ਨੂੰ ਜਿਸ ਤਰ੍ਹਾਂ ਦੇ ਨਾਲ ਉਛਾਲਿਆ ਜਾ ਰਿਹਾ, ਇਹ ਚੀਜ਼ ਦੇ ਲਈ ਅਵੇਅਰ ਹੋਣਾ ਵੀ ਚਾਹੀਦਾ, ਇਹ 'ਚ ਕੋਈ ਦੋ ਰਾਏ ਨਹੀਂ। ਅਵੇਅਰ ਦੇ ਨਾਲ ਨਾਲ ਇਹਦਾ ਹੱਲ ਹੋਣਾ ਚਾਹੀਦਾ। ਇਹਦੇ 'ਚ ਆਉਂਦੇ ਸਮੇਂ ਦੇ ਦੌਰਾਨ ਹੋਰ ਵੀ ਸਿੱਟੇ ਗੰਭੀਰ ਨਾ ਹੋਣ, ਇਸ ਗੱਲ ਲਈ ਦੇਖਣਾ ਚਾਹੀਦਾ। ਪਰ ਇੱਕ ਮਸਲੇ ਨੂੰ ਇੰਨਾ ਤੂਲ ਦੇ ਕੇ ਅਸੀਂ ਲੋਕਾਂ 'ਚ ਅੱਗ ਲਾਉਣ ਦੀ ਕਿਉਂ ਕੋਸ਼ਿਸ਼ ਕਰ ਰਹੇ ਹਾਂ? ਕਿਉਂਕਿ ਹਾਲਾਤ ਜਿਵੇਂ ਦੇ ਇਵੇਂ ਦੇ ਨਾਲ ਲੋਕਾਂ ਦਾ ਰੋਸ ਵੱਧ ਰਿਹਾ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ ਕਿ ਇਹਦੇ ਸਿੱਟੇ ਗੰਭੀਰ ਹੋ ਸਕਦੇ ਨੇ, ਇਹਨਾਂ ਇਹਨੂੰ ਤੁਰੰਤ ਰੋਕਣ ਦੀ ਲੋੜ ਹੈ। ਪਰ ਗੱਲ ਤਾਂ ਇਹ ਵੀ ਹੈ ਕਿ ਆਖਰਕਾਰ ਇਹਨਾਂ ਕੰਨੀ ਵੈਸੇ ਸੀਰੀਅਸ ਤੌਰ ਤੇ ਤਾਂ ਕੋਈ ਨਹੀਂ ਹੈਗੀ, ਰੌਲਾ ਪਾ ਕੇ ਤਾਂ ਇਕੱਲੀ ਗੱਲ ਨਹੀਂ ਬਣਨੀ। ਜਾਂ ਤਾਂ ਜੇਕਰ ਤੁਸੀਂ ਚਾਹੁੰਦੇ ਹੋ ਵੀ ਸੱਚੀਓ ਇਸ ਸਮੱਸਿਆ ਦੀ ਹੱਲ ਹੋਵੇ ਤਾਂ ਰਾਜਨੀਤਿਕ ਲੋਕਾਂ ਨੂੰ ਇਹਦੇ ਤੇ ਸਪੈਸ਼ਲ ਕਾਨੂੰਨ ਬਣਾਉਣ ਦੀ ਲੋੜ ਹੈ ਜਿਹੜੇ ਵਿਧਾਨ ਸਭਾ ਜਾਂ ਲੋਕ ਸਭਾ ਦੇ ਵਿੱਚ ਪਾਸ ਹੋਣ। ਪਰ ਜੇ ਕਿ ਅਸੀਂ ਇੱਕ ਜਗ੍ਹਾ ਤੇ ਕਹੀ ਜਾਈਏ ਵੀ ਉਰੇ ਜਿਹੜਾ ਆਹ ਮਸਲੇ ਦੇ ਵਿੱਚ ਕਹਿ ਰਹੇ ਹਾਂ, ਇਹਦੇ ਵਿੱਚ ਹੋਣਾ ਤਾਂ ਇਹ ਚਾਹੀਦਾ ਵੀ ਜਿਹੜੇ ਦੋਸ਼ੀ ਨੇ ਉਹ ਫੜੇ ਜਾਣ, ਸਖਤ ਸਜ਼ਾ ਹੋਵੇ, ਸਖਤ ਕਾਰਵਾਈ ਹੋਵੇ, ਐਗਜ਼ਾਮਪਲਰੀ ਕਾਰਵਾਈ ਹੋਵੇ ਤਾਂ ਕਿ ਅੱਗੇ ਨੂੰ ਕੋਈ ਇਸ ਤਰ੍ਹਾਂ ਦੀ ਹਰਕਤ ਨਾ ਕਰੇ। ਪਰ ਆਹ ਜਿਹੜਾ ਕੰਮ ਕਰ ਰਹੇ ਹਾਂ, ਇਹ ਕਿਤੇ ਸਹੀ ਨਹੀਂ ਲੱਗਦਾ ਕਿ ਪ੍ਰਵਾਸੀ ਪੰਜਾਬੀ ਵਾਲੇ ਮੁੱਦੇ ਨੂੰ ਇੰਨੀ ਜ਼ਿਆਦਾ ਉਛਾਲ ਕੇ, ਉਹ ਵੀ ਇੰਨੀ ਗੰਭੀਰ ਸਿਚੁਏਸ਼ਨ 'ਚ, ਜਦੋਂ ਕਿ ਇੱਕ ਡੈੱਡ ਬੋਡੀ ਸੜਕ ਤੇ ਪਈ ਹੈ ਤੇ ਦੂਜਾ ਮੁੰਡਾ ਜ਼ਿੰਦਗੀ ਮੌਤ ਦੇ ਨਾਲ ਲੜ ਰਿਹਾ ਹੈ, ਤੇ ਉਹਦੇ ਵਿੱਚ ਅਸੀਂ ਇਹ ਗੱਲ ਕਹਿ ਦਈਏ ਕਿ ਜੀ ਦੇਖੋ ਇਹ ਤਾਂ ਕੀ ਹੋ ਗਿਆ ਤੇ ਲੋਕਾਂ 'ਚ ਰੋਸ ਪੈਦਾ ਕਰੀਏ। ਰੋਸ ਪੈਦਾ ਹੋਣਾ ਚਾਹੀਦਾ ਹੈ, ਪਰ ਇਸ ਤਰੀਕੇ ਨਾਲ ਨਹੀਂ ਕਿ ਆਪਸੀ ਭਾਈਚਾਰਾ ਵਿਗੜੇ, ਕਿਉਂਕਿ ਸਾਡੇ ਲੋਕ ਵੀ ਬਹੁਤ ਗਏ ਹੋਏ ਨੇ ਬਾਹਰ, ਸਾਡੇ ਲੋਕ ਵੀ ਯੂਪੀ ਬਿਹਾਰ 'ਚ ਬਹੁਤ ਬੈਠੇ ਨੇ ਜਿਹੜੇ ਆਪਦੀ ਮਿਹਨਤ ਕਸ਼ ਦੇ ਨਾਲ ਆਪਦੀ ਜ਼ਿੰਦਗੀ ਅੱਗੇ ਵਧਾ ਰਹੇ ਨੇ। ਬਹੁਤ ਸਾਰੇ ਲੋਕ ਅੰਬਰਾਂ ਤੇ ਨੇ, ਪਰ ਇਹਦੇ 'ਚ ਕੀ ਅਸੀਂ ਆਪਦੇ ਲੋਕਾਂ ਦੇ ਦੁਸ਼ਮਣ ਹੋ ਰਹੇ ਹਾਂ? ਇਹ ਤੇ ਗੰਭੀਰ ਚਿੰਤਨ ਦੀ ਲੋੜ ਹੈ। ਪਰ ਆਪਦੀ ਰਾਏ ਜ਼ਰੂਰ ਤੁਸੀਂ ਸਾਂਝੀ ਕਰਿਓ ਕਿ ਮੁੱਦਾ ਜ਼ਰੂਰੀ ਹੈ, ਪਰ ਇਸ ਤਰ੍ਹਾਂ ਦੇ ਨਾਲ ਨਹੀਂ ਜਿਹੜੇ ਹਾਲਾਤਾਂ ਦੇ ਨਾਲ ਹੁਣ ਅਸੀਂ ਚੱਕ ਰਹੇ ਹਾਂ। ਤੇ ਸੋਸ਼ਲ ਮੀਡੀਆ ਤੇ ਤਾਂ ਫਿਰ ਕਹਿਣੀ ਕੀ, ਜਿਹਦੇ ਜੋ ਆ ਰਿਹਾ ਧਿਆਨ 'ਚ, ਮਨ 'ਚ, ਮੂੰਹ 'ਚ, ਸਭ ਲੋਕ ਉਹਦੇ ਤੇ ਰੌਲਾ ਪਾ ਰਹੇ ਨੇ। ਆਪਦੀ ਰਾਏ ਜ਼ਰੂਰ ਸਾਂਝੀ ਕਰਿਓ। ਧੰਨਵਾਦ।